ਪ੍ਰੋਗਰਾਮ ਕਿਹਦਾ ਸੀਗਾ? ਬੀਜੇਪੀ ਦਾ। ਪ੍ਰੋਗਰਾਮ ਕਿਹਦਾ ਸੀਗਾ? ਬੀਜੇਪੀ ਦੇ ਨੈਸ਼ਨਲ ਸਕੱਤਰ ਦਾ। ਪ੍ਰੋਗਰਾਮ ਦੇ ਵਿੱਚ ਕੌਣ ਆਇਆ? ਅਮਿਤ ਸ਼ਾਹ। ਪਰ ਲੀਗਲ ਨੋਟਿਸ ਪੇਮੈਂਟ ਨਾ ਹੋਣ ਦਾ Delhi ਕਮੇਟੀ ਨੂੰ ਕਿਉਂ ਆ ਰਿਹਾ? ਕਿ ਡੀਜੇ ਸੁਖਵਿੰਦਰ ਸਿੰਘ ਨੇ ਇਸ ਬੱਸ ਵਾਲੇ ਤੋਂ ਢਾਈ ਲੱਖ ਰੁਪਇਆ ਕੈਸ਼ ਲਿਆ। ਹੁਣ ਮੈਂ Delhi ਕਮੇਟੀ ਨੂੰ ਕਹਿ ਰਿਹਾ, ਸੁਖਵਿੰਦਰ ਸਿੰਘ ਨੂੰ ਕਹਿ ਰਿਹਾ, ਜਿਹੜਾ ਡੀਜੀਐਮ ਹੈ Delhi ਕਮੇਟੀ ਦਾ ਅਕਾਊਂਟ ਡਿਪਾਰਟਮੈਂਟ ਦਾ, ਕਿ ਉਹ ਦੱਸੇ ਜਾਂ Delhi ਕਮੇਟੀ ਦੱਸੇ ਜਿਹੜਾ ਢਾਈ ਲੱਖ ਰੁਪਇਆ ਦੇ ਕੋਲੋਂ ਕੈਸ਼ ਲਿੱਤਾ ਗਿਆ ਉਹ ਕਿੱਥੇ ਗਿਆ। ਅਗਰ ਮੈਂ ਸਿਰਫ ਅੱਜ ਦੀ ਦਿਨ ਤੇ ਅੱਜ ਦੀ ਰਾਤ ਦੀ ਵੇਟ ਕਰਾਂਗਾ, ਕੱਲ ਦੇ ਦਿਨ ਦੇ ਅੰਦਰ ਮੈਂ ਖੁਲਾਸਾ ਕਰਾਂਗਾ ਕਿ ਉਹ ਢਾਈ ਲੱਖ ਰੁਪਇਆ ਕਿੱਥੇ ਗਿਆ। ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ Delhi ਸਿੱਖ gurudwara ਪ੍ਰਬੰਧਕ ਕਮੇਟੀ ਦੇ ਮੌਜੂਦਾ ਪ੍ਰਧਾਨ ਸਰਦਾਰ Harmeet Singh Kalka ਜੀ ਅਤੇ ਮੌਜੂਦਾ ਜਨਰਲ ਸਕੱਤਰ ਸਰਦਾਰ ਜਗਦੀਪ ਸਿੰਘ ਕਾਹਲੋਂ ਜੀ ਤੋਂ ਅੱਜ ਦੇ ਹਾਲਾਤਾਂ ਨੂੰ ਲੈ ਕੇ, ਚਾਹੇ ਉਹ ਸਕੂਲਾਂ ਦੇ ਹਾਲਾਤ ਨੇ ਹੋਣ, ਚਾਹੇ Delhi ਕਮੇਟੀ ਦੇ ਹਾਲਾਤ ਹੋਣ, ਚਾਹੇ ਇਹਨਾਂ ਵੱਲੋਂ ਕੀਤੇ ਜਾ ਰਹੇ ਗਲਤ ਕੰਮਾਂ ਤੇ ਲੈ ਕੇ ਇੱਕ ਕੋਈ ਵੀ ਸਵਾਲ ਕਰ ਲਈਏ ਤੇ ਇਹਨਾਂ ਦਾ ਇੱਕੋ ਜਵਾਬ ਆਉਂਦਾ ਹੈ, ਸਰਨਾ ਕਰ ਗਿਆ। ਇਹਨਾਂ ਦੀ ਪ੍ਰੈਸ ਕਾਨਫਰੰਸ ਸਰਨਾ ਤੋਂ ਸ਼ੁਰੂ ਹੁੰਦੀ ਹੈ ਤੇ ਸਰਨਾ ਦੀ ਖਤਮ ਹੋ ਜਾਂਦੀ ਹੈ। ਮੈਨੂੰ ਲੱਗਦਾ Harmeet Singh Kalka ਜੀ, ਤੁਹਾਡਾ ਸਰਨਾ ਬਿਨਾਂ ਨਹੀਂ ਸਰਨਾ। ਅੱਜ ਮੈਂ ਸੰਗਤ ਦੇ ਸਾਹਮਣੇ ਇੱਕ ਹੋਰ ਖੁਲਾਸਾ ਕਰਨ ਜਾ ਰਿਹਾ। ਇੱਕ ਖੁਲਾਸਾ ਮੈਂ ਕੱਲ ਕੀਤਾ ਸੀਗਾ ਕਿ ਜਿਹੜੀ ਇੱਕ ਕਿਤਾਬ ਵੰਡੀ ਗਈ ਸੀ ਸਿੱਖ ਐਂਡ ਮੋਦੀ, ਉਹਦੀ ਪੇਮੈਂਟ ਹਾਲੇ ਤੱਕ ਬੀਜੇਪੀ ਦੇ ਜਿਹੜਾ ਨੈਸ਼ਨਲ ਸਕੱਤਰ ਹੈ ਉਹਦੇ ਵੱਲੋਂ ਨਹੀਂ ਕੀਤੀ ਗਈ। ਉਹਦਾ ਵੈਂਡਰ ਵੀ Delhi ਕਮੇਟੀ ਦੇ ਵਿੱਚ ਰੋਜ਼ ਆ ਕੇ ਜਨਰਲ ਸਕੱਤਰ ਦੇ ਪੀਏ ਨੂੰ ਮਿਲਦਾ ਪਿਆ। ਅੱਜ ਮੈਂ ਇੱਕ ਹੋਰ ਖੁਲਾਸਾ ਸੰਗਤ ਦੇ ਸਾਹਮਣੇ ਕਰਨ ਜਾ ਰਿਹਾ। ਇਹ ਲੀਗਲ ਨੋਟਿਸ Delhi ਸਿੱਖ gurudwara ਪ੍ਰਬੰਧਕ ਕਮੇਟੀ ਨੂੰ ਆਇਆ, ਬੱਸਾਂ ਦਾ ਨੋਟਿਸ, ਬੱਸਾਂ ਦੀ ਜਿਹੜੀ ਪੇਮੈਂਟ ਹੈ, ਕਿਹੜੀਆਂ ਬੱਸਾਂ? ਇਹ ਉਹ ਬੱਸਾਂ ਨੇ ਤੇਰਾਂ ਤਰੀਕ ਤੇਰਾਂ ਦਸ ਦੋ ਹਜ਼ਾਰ ਤੇਈ ਦੀਆਂ ਬੱਸਾਂ ਨੇ ਜਿਹੜੀਆਂ Delhi ਅਮਿਤ ਸ਼ਾਹ ਦੇ ਪ੍ਰੋਗਰਾਮ ਦੇ ਵਿੱਚ ਬੱਸਾਂ ਗਈਆਂ ਸੀਗੀਆਂ। ਉਹਦੇ ਵਿੱਚ ਪ੍ਰੋਗਰਾਮ ਕਿਹਦਾ ਸੀਗਾ? ਬੀਜੇਪੀ ਦਾ। ਪ੍ਰੋਗਰਾਮ ਕਿਹਦਾ ਸੀਗਾ? ਬੀਜੇਪੀ ਦੇ ਨੈਸ਼ਨਲ ਸਕੱਤਰ ਦਾ। ਪ੍ਰੋਗਰਾਮ ਦੇ ਵਿੱਚ ਕੌਣ ਆਇਆ? ਅਮਿਤ ਸ਼ਾਹ। ਪਰ ਲੀਗਲ ਨੋਟਿਸ ਪੇਮੈਂਟ ਨਾ ਹੋਣ ਦਾ Delhi ਕਮੇਟੀ ਨੂੰ ਕਿਉਂ ਆ ਰਿਹਾ? ਹੁਣ ਮੈਂ ਸਵਾਲ Delhi ਕਮੇਟੀ ਨੂੰ ਕਰਾਂ ਕਿ ਸਵਾਲ ਬੀਜੇਪੀ ਨੂੰ ਕਰਾਂ ਕਿ ਇਹਦੀ ਪੇਮੈਂਟ ਦੇਣੀ ਕਿਹਨੇ ਆ? ਅਗਰ Delhi ਅਗਰ ਬੀਜੇਪੀ ਦਾ ਪ੍ਰੋਗਰਾਮ ਸੀਗਾ ਤੇ ਇਹ ਪੇਮੈਂਟ Delhi ਕਮੇਟੀ ਕੋਲੋਂ ਕਿਉਂ ਮੰਗੀ ਜਾ ਰਹੀ ਹੈ? ਇਹਦਾ ਸਵਾਲ ਮੈਂ Harmeet Singh Kalka ਜੀ ਤੋਂ ਪੁੱਛਣਾ ਚਾਹ ਰਿਹਾ ਕਿ ਇਹ ਇਹ ਵੀ ਦੱਸੋ ਸੰਗਤ ਨੂੰ ਕਿ ਇਹ ਘਾਲਾ ਮਾਲਾ ਕੀ ਹੈ, ਇਹ ਤੁਸੀਂ ਕਿਹੜੇ ਰਿਸ਼ਤੇ ਨਿਭਾ ਰਹੇ ਹੋ? ਇਹ ਤੋਂ ਸਾਫ਼ ਹੈ ਕਿ ਇਹ ਅਸਲੀਅਤ ਹੈ। ਸਾਧ ਸੰਗਤ ਜੀ, ਮੈਂ ਤੁਹਾਨੂੰ ਦੱਸਣਾ ਚਾਹ ਰਿਹਾ, ਅਸੀਂ ਕਿੰਨੇ ਵੱਡੇ ਲੰਬੇ ਟਾਈਮ ਤੋਂ ਰੋਲਾ ਪਾ ਰਹੇ ਹਾਂ ਕਿ ਜਨਰਲ ਹਾਊਸ ਬੁਲਾਓ, ਇਲੈਕਸ਼ਨ ਕਰਾਓ, ਹਾਊਸ ਬੁਲਾਓ, ਇਲੈਕਸ਼ਨ ਕਰਾਓ। ਇਹ ਹਾਊਸ ਬੁਲਾ ਨਾ ਬੁਲਾਉਣ ਦੇ ਕਾਰਨ ਹੈ। ਇਹ ਹਾਊਸ ਇਸ ਕਰਕੇ ਹਾਊਸ ਨਹੀਂ ਬੁਲਾਏ ਜਾ ਰਹੇ ਕਿਉਂਕਿ ਅਗਰ ਹਾਊਸ ਬੁਲਾਇਆ ਜਾਏਗਾ ਤੇ Delhi ਕਮੇਟੀ ਦੇ ਸਰਨਾ ਕਾਬਿਜ਼ ਹੋ ਜਾਏਗਾ ਔਰ ਇਹੋ ਜਿਹੇ ਕਾਰਜਾਂ ਵਾਸਤੇ Delhi ਕਮੇਟੀ ਦੇ ਜਿਹੜਾ ਮੌਜੂਦਾ ਪ੍ਰਧਾਨ ਹੈ, ਮੌਜੂਦਾ ਜਨਰਲ ਸਕੱਤਰ ਹੈ, ਉਹਨੂੰ ਹੱਥਕੜੀਆਂ ਲੱਗ ਜਾਣੀਆਂ। ਇਸ ਤੋਂ ਵੱਡੀ ਹੈਰਾਨੀ ਦੀ ਗੱਲ ਕੀ ਹੋਏਗੀ? ਚਲੋ ਮੈਂ ਮੰਨਾਂ Delhi ਕਮੇਟੀ ਦੇ ਜਨਰਲ ਸਕੱਤਰ ਨੂੰ ਨੋਟਿਸ ਆ ਗਿਆ, Harmeet Singh Kalka ਨੂੰ ਨੋਟਿਸ ਆ ਗਿਆ, ਇਹ ਥੱਲੇ ਸਭ ਤੋਂ ਥੱਲੇ ਜਿਹੜਾ ਨਾਮ ਹੈ Delhi ਕਮੇਟੀ ਦਾ ਜਿਹੜਾ ਅਕਾਊਂਟ ਡਿਪਾਰਟਮੈਂਟ ਹੈ, ਡੀਜੀਐਮ ਹੈ ਸੁਖਵਿੰਦਰ ਸਿੰਘ, ਉਹਨੂੰ ਵੀ ਨੋਟਿਸ ਆਇਆ। ਇਸ ਗੱਲਾਂ ਦਾ ਜਵਾਬ Delhi ਸਿੱਖ gurudwara ਪ੍ਰਬੰਧਕ ਕਮੇਟੀ ਤੋਂ ਦੇ ਪ੍ਰਧਾਨ ਨੂੰ ਦੇਣਾ ਚਾਹੀਦਾ, ਜਨਰਲ ਸਕੱਤਰ ਨੂੰ ਦੇਣਾ ਚਾਹੀਦਾ ਕਿ ਪ੍ਰੋਗਰਾਮ ਬੀਜੇਪੀ ਦਾ ਔਰ ਕਮੇਟੀ ਪੇਮੈਂਟ ਕਮੇਟੀ ਨੂੰ ਪੇਮੈਂਟ ਵਾਸਤੇ ਨੋਟਿਸ ਕਿਉਂ ਆ ਰਹੇ ਆ? ਇੱਕ ਹੋਰ ਗੱਲ ਮੈਂ ਸੰਗਤ ਜੀ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ, ਬੜੀ ਹੈਰਾਨੀ ਹੋਈ ਮੈਨੂੰ ਕਿ ਇੰਨਾ ਇੰਨਾ ਵੱਡਾ ਸਕੈਮ, ਇੰਨੀ ਚੋਰੀ ਚਕਾਰੀ, ਇਹਦੇ ਥੱਲੇ ਜਿਹੜਾ ਨਾਮ ਹੈ ਸੁਖਵਿੰਦਰ ਸਿੰਘ ਡੀਜੀਐਮ, ਮੇਰੀ ਗੱਲ ਹੋਈ ਹੈ ਬੱਸ ਦੇ ਵੈਂਡਰ ਨਾਲ, ਜਿਹੜਾ ਬੱਸ ਦਾ ਮਾਲਿਕ ਹੈ, ਜਿਹੜਾ ਨਾਮ ਜਿਹਦਾ ਦੁਕਾਨ ਪ੍ਰੋਪਰਟਸ਼ਿਪ ਅੰਸ਼ ਲੌਜਿਸਟਿਕ ਨਾਲ ਮੇਰੀ ਗੱਲ ਹੋਈ ਹੈ। ਇਹਨੇ ਮੈਨੂੰ ਬੜੀ ਵੱਡੀ ਗੱਲ ਦੱਸੀ ਸੰਗਤ ਜੀ, ਜਿਹੜੀ ਮੈਂ ਸੁਣ ਕੇ ਬੜਾ ਦੁੱਖ ਲੱਗਾ ਮੈਨੂੰ ਕਿ ਇੰਨਾ ਸਿੱਖਾਂ ਦਾ ਨਾਮ ਬਦਨਾਮ ਕਰਾਤਾ, ਇੰਨਾ Delhi ਕਮੇਟੀ ਦਾ ਨਾਮ ਬਦਨਾਮ ਕਰਾ ਕੇ ਰੱਖ ਦਿੱਤਾ ਕਿ ਡੀਜੇ ਸੁਖਵਿੰਦਰ ਸਿੰਘ ਨੇ ਇਸ ਬੱਸ ਵਾਲੇ ਤੋਂ ਢਾਈ ਲੱਖ ਰੁਪਇਆ ਕੈਸ਼ ਲਿਆ। ਮੈਂ ਉਸ ਦੇ ਨਾਲ ਮੇਰੀ ਗੱਲ ਹੋਈ ਹੈ ਬੱਸ ਵਾਲੇ ਨਾਲ। ਹੁਣ ਮੈਂ Delhi ਕਮੇਟੀ ਨੂੰ ਕਹਿ ਰਿਹਾ, ਸੁਖਵਿੰਦਰ ਸਿੰਘ ਨੂੰ ਕਹਿ ਰਿਹਾ ਜਿਹੜਾ ਡੀਜੀਐਮ ਹੈ Delhi ਕਮੇਟੀ ਦਾ ਅਕਾਊਂਟ ਡਿਪਾਰਟਮੈਂਟ ਦਾ, ਕਿ ਉਹ ਦੱਸੇ ਜਾਂ Delhi ਕਮੇਟੀ ਦੱਸੇ ਜਿਹੜਾ ਢਾਈ ਲੱਖ ਰੁਪਇਆ ਦੇ ਕੋਲੋਂ ਕੈਸ਼ ਲਿੱਤਾ ਗਿਆ ਉਹ ਕਿੱਥੇ ਗਿਆ। ਨਹੀਂ ਤਾਂ ਅਗਲੀ ਵੀਡੀਓ ਦੇ ਵਿੱਚ ਮੈਂ ਸੰਗਤ ਜੀ ਸਾਰੇ ਖੁਲਾਸੇ ਕਰਾਂਗਾ। ਮੇਰੇ ਕੋਲ ਇੱਕ ਹੀ ਗੱਲ ਦਾ ਪ੍ਰੂਫ ਹੈ, ਅਗਰ ਮੈਂ ਸਿਰਫ ਅੱਜ ਦੀ ਦਿਨ ਤੇ ਅੱਜ ਦੀ ਰਾਤ ਦੀ ਵੇਟ ਕਰਾਂਗਾ, ਕੱਲ ਦੇ ਦਿਨ ਦੇ ਅੰਦਰ ਮੈਂ ਖੁਲਾਸਾ ਕਰਾਂਗਾ ਜੋ ਢਾਈ ਲੱਖ ਰੁਪਇਆ ਕਿੱਥੇ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।